ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਸੋਨਾਲੀਕਾ ਭਰਾ ਮੇਰੇ, ਸੱਤ ਸੌ ਪੰਜਾਹ ਵਾਲੇ ਦੋਨੇ ਦੋਨੇ ਸੋਨਾਲੀਕਾ ਕੈਪੀ ਸੀ ਆ। ਤੇ ਬਾਕੀ ਬਾਈ ਨਾਲ ਗੱਲ ਕਰਾਵਾਂਗੇ ਵੀ ਪੰਜਾਬ ਨੰਬਰ ਆ ਕਿ ਹਰਿਆਣਾ, ਸਾਰੀ ਤੁਹਾਡੇ ਨਾਲ ਗੱਲ ਕਰਾਵਾਂਗੇ। ਤੇ ਟਰੈਕਟਰ ਕੀ ਆ, ਜਮਾ ਨਵੇਂ ਆ ਭਰਾ ਮੇਰੇ। ਇੱਕ ਤਾਂ ਹੈਗਾ ਸਿਕੰਦਰ ਤੇ ਦੂਜਾ ਵੀ ਸਿਕੰਦਰ ਹੀ ਆ। ਤੇ ਟਾਇਰਾਂ ਟੂਨਾ ਕਰਨ ਦੇਖ ਲਓ, ਜਮਾ ਨਵੇਂ ਟਾਇਰ ਆ। ਇੰਜਨ ਕੰਨੀਆਂ ਦੇਖੋ, ਜਮਾ ਨਾ ਮੂੰਹ ਦੀਂਦਾ, ਸ਼ੀਸ਼ੇ ਵਾਂਗੂ ਚਮਕਦੇ ਆ ਯਾਰ। ਹਾਲੇ ਤਾਂ ਇਹਨੇ ਕੱਪੜਾ ਕੁਪੜਾ ਨਹੀਂ ਮਾਰਿਆ, ਬਾਹਰ ਖੜੇ ਸੀਗੇ। ਬਾਹਲੇ ਘੈਂਟ ਟਰੈਕਟਰ ਆ, ਸਿਰਾ ਟਰੈਕਟਰ, ਨਵੇਂ ਟਰੈਕਟਰ, ਸਾਈਡ ਗੇਅਰ ਆ। ਦੇਖੋ, ਹਾਲੇ ਤਾਂ ਕਾਗਜ਼ ਪੱਤਰ ਸੀਟਾਂ ਸੂਟਾਂ ਤੋਂ ਕਾਗਜ਼ ਵੀ ਨਹੀਂ ਲੱਥੇ ਤੇ ਨਵੇਂ ਟਾਇਰ ਆ ਚਾਰੇ। ਤੇ ਆ ਦੇਖੋ, ਮੋਹਰਾਂ ਮੂਹਰਾਂ ਮਿਊਜ਼ੀਕਲ ਏਜੰਸੀ ਵਾਲੀਆਂ ਲੱਗੀਆਂ ਪਈਆਂ। ਤੇ ਮਗਰੈੜਾਂ ਮਗਰੂੜਾਂ ਕੰਨੀਆਂ ਜਮਾ ਨਾ ਕੋਈ ਕਾ ਪਿੱਛੇ ਕਿਸੇ ਪਾਸੇ ਟਰੈਕਟਰ ਦੇ ਝਰੀਟ ਵੀ ਨਹੀਂ ਲੱਗੀ ਯਾਰ। ਤੇ ਬਹੁਤ ਹੀ ਘੱਟ ਚੱਲਣਾ, ਹੁੱਕਾ ਹੱਕ ਦੇਖ ਲਓ, ਜਮਾ ਉਵੇਂ ਹੀ ਪਈ ਆ ਨਵਿਆਂ ਵਰਗੀ। ਤੇ ਪਤਾ ਨਹੀਂ ਬਾਈ ਨੇ ਕਿੱਥੋਂ ਸਾਂਭ ਕੇ ਰੱਖੇ ਸੀ ਤੇ ਕਿੱਥੋਂ ਲਿਆਏ ਨੇ ਇਹ। ਤੇ ਆਪਾਂ ਗੁਰਪ੍ਰੀਤ ਨਾਲ ਤੁਹਾਡੀ ਗੱਲ ਕਰਾਵਾਂਗੇ। ਗੁੱਡੀਅਰ ਦੇ ਟਾਇਰ ਆ ਮਗਰਲੇ ਤੇ ਮੂਹਰਲੇ ਵੀ ਸ਼ਾਇਦ ਗੁੱਡੀਅਰ ਦੀ ਆ, ਉਹ ਵੀ ਗੁੱਡੀਅਰ ਦੇ ਆ। ਤੇ ਟਰੈਕਟਰ ਕੀ ਆ ਭਰਾ ਮੇਰੇ, ਦੇਖ ਕੇ ਭੁੱਖ ਲਹਿੰਦੀ ਆ, ਸੋਨੇ ਦਾ ਰੁਪਈਆ ਹੀ ਆ। ਗੁਰਪ੍ਰੀਤ, ਪਹਿਲਾਂ ਤਾਂ ਆਹ ਟਰੈਕਟਰ ਬਾਰੇ ਦੱਸ ਆਪਾਂ ਨੂੰ ਵੀ ਪੰਜਾਬ ਨੰਬਰ ਹੈ ਕਿ ਹਰਿਆਣਾ ਹੈ, ਕਿਹੜਾ ਮਾਡਲ ਆ?
ਠੀਕ ਹੈ ਪੁੱਤ, ਹੋਰ ਠੀਕ ਹੈ?
ਹਾਂ, ਜਮਾ ਓਕੇ ਹੈ।
ਟਰੈਕਟਰ ਚੌਵੀ ਮਾਡਲ ਹੈ।
ਚੌਵੀ ਮਾਡਲ ਆ।
ਹਾਂ।
ਫਿਰ ਤਾਂ ਜੀ ਤਾਂ ਮਾਕੀ ਜਾਣਾ ਵੀ ਜਮਾ ਨਵਾਂ ਹੀ ਪਿਆ, ਸ਼ੀਸ਼ੇ ਵਾਂਗੂ ਚਮਕਦਾ।
ਹਾਂ, ਚੌਵੀ ਮਾਡਲ ਹੈ।
ਹੂੰ
ਟਰੈਕਟਰ ਦੇ ਚਾਰੇ ਨਾਲ ਦੇ ਹੀ ਹੈ।
ਹਾਂ, ਨਵੇਂ ਟਾਇਰ ਆ ਜਮਾ ਕੋਕਾ ਪੀਸ।
ਪਹਿਲੀ ਪਾਰਟੀ ਦੇ ਟਰੈਕਟਰ ਹੈ ਸੱਸੇ ਦਾ।
ਅੱਛਾ, ਪਹਿਲੀ ਪਾਰਟੀ ਦਾ ਹੈ।
ਹਾਂ।
ਹਰਿਆਣਾ ਨੰਬਰ ਹੈ?
ਹਾਂ, ਹਰਿਆਣਾ।
ਤੇ ਇੱਧਰਲਾ ਵੀ ਹਰਿਆਣਾ ਹੈ?
ਹਾਂ, ਇਹ ਵੀ ਸੱਸੇ ਦਾ ਹੀ ਹੈ।
ਠੀਕ ਹੈ।
ਟਰੈਕਟਰ ਚਾਰੇ ਨਾਲ ਦੇ ਆ।
ਚਾਰੇ ਟਾਇਰ ਨਾਲ ਦੇ ਆ।
ਹਾਂ।
ਪਾਵਰ ਸਟੀਅਰਿੰਗ ਆ। ਕਿੰਨਾ ਕੁ ਚੱਲੇ ਇਹ?
ਇਹ ਚੱਲਿਆ ਤਿੰਨ ਹਜ਼ਾਰ ਲਾ ਲਾ ਬਸ।
ਅੱਛਾ, ਤਿੰਨ ਕੁ ਹਜ਼ਾਰ।
ਹਾਂ।
ਤੇ ਡੰਡਾ, ਫੱਟੀ, ਸਤਲੀ ਸਾਰਾ ਕੁਝ ਤੁਹਾਨੂੰ ਭਰਾ ਮੇਰੇ ਨਾਲ ਮਿਲੂਗਾ। ਜਮਾ ਨਾ ਰੁਪਈਏ ਦਾ ਰੁਪਈਏ ਹੀ ਆ।
ਟਰੈਕਟਰ ਉਵੇਂ ਹੀ ਪਏਗਾ।
ਹਾਂ, ਲੋਨ ਵੀ ਹੋ ਜੂ ਤੇ ਹਨਾ?
ਹਾਂ, ਲੋਨ ਹੋ ਜੂ।
ਤੇ ਪੁਰਾਣਾ ਟਰੈਕਟਰ ਕੱਟਿਆ ਜਾਊਗਾ?
ਹਾਂ, ਪੁਰਾਣਾ ਵੀ ਕੱਟਿਆ ਜਾਊ, ਲੋਨ ਵੀ ਹੋ ਜੂਗਾ।
ਠੀਕ ਆ। ਤੇ ਭਰਾ ਮੇਰੇ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ ਤੇ ਲੋਨ ਵੀ ਹੋ ਜਾਊਗਾ। ਜੇ ਕਿਸੇ ਨੇ ਭਰਾ ਨੇ ਲੋਨ ਕਰਾਉਣਾ ਹੈ, ਉਹ ਵੀ ਹੋ ਜਾਊਗਾ। ਤੇ ਪਹਿਲੇ ਹੀ ਨਾ ਹੈ ਹਨਾ?
ਹਾਂ, ਪਹਿਲੇ ਨਾ।
ਤੇ ਇਹਦੀ ਡਿਮਾਂਡ ਡਮੂੰਡ ਕੀ ਹੈ?
ਡਿਮਾਂਡ ਦੇ ਦਾਂ ਸਾਢੇ ਛੇ ਲੱਖ ਦਾ, ਹੋਰ ਲੈਸ ਕਰ ਦਾਂਗੇ।
ਸਾਢੇ ਸਾਢੇ ਛੇ ਲੱਖ ਦਾ।
ਹਾਂ, ਵੀਡੀਓ ਦੇਖ ਕੇ ਆਉਂਦਾ, ਹੋਰ ਲੈਸ ਕਰ ਦਾਂਗੇ ਆਪਾਂ।
ਮੰਨ ਕੇ ਚੱਲ ਵੀ ਛੇ ਲੱਖ ਤੇ ਚਾਲੀ ਹਜ਼ਾਰ ਦਾ ਹੋ ਜਾਊਗਾ।
ਹਾਂ, ਅੱਠ ਲੱਖ ਦਾ ਨਵਾਂ ਇਹ।
ਹਾਂ, ਅੱਛਾ, ਅੱਠ ਲੱਖ ਦਾ ਨਵਾਂ।
ਅਗਲੇ ਦਾ ਘਟ ਗਿਆ ਜਿਹੜਾ ਘਟਣਾ ਸੀ।
ਹਾਂ।
ਜਿਹੜੇ ਨੇ ਕਢਾਇਆ ਸੀ।
ਸਹੀ ਗੱਲ ਹੈ।
ਟਰੈਕਟਰ ਨਵੇਂ ਹੈ, ਟਰੈਕਟਰ ਨੂੰ ਕੀ ਹੋਇਆ, ਪੰਜ ਸੱਤ ਮਹੀਨੇ ਚੱਲੇ।
ਠੀਕ ਆ, ਜਮਾ ਨਵਾਂ ਪਿਆ ਟਰੈਕਟਰ ਤਾਂ।
ਪੰਜਵੇਂ ਛੇਵੇਂ ਮਹੀਨੇ ਨਿਕਲਿਆ ਚੌਵੀ ਦੇ।
ਜਿਹੜਾ ਹਾਂ, ਜਿਹੜਾ ਲੈ ਗਿਆ ਗੁਣ ਗਾਊਗਾ। ਬਾਕੀ ਸਿਕੰਦਰ ਆ ਗਿਆ ਹਨਾ?
ਹਾਂ ਹਾਂ ਹਾਂ, ਸਿਕੰਦਰ।
ਸਿਕੰਦਰ ਆ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਜਿਹੜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈ ਦਾ ਤੁਹਾਨੂੰ ਨੰਬਰ ਵੀ ਦੇਵਾਂਗੇ ਆਪਾਂ। ਹੈਂ, ਹਾਂ, ਸਾਰੇ ਉਵੇਂ ਜੇਕਰ ਏਜੰਸੀ ਕੰਨੀਓ ਹਜੇ ਤੇ ਲੱਗੇ ਪਏ ਨੇ ਸਟਿੱਕਰ ਜੇ ਹਨਾ।
ਤੇ ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ।
ਸਭ ਕੁਛ ਨਾਲ ਆ, ਸਭ ਕੁਛ ਨਾਲ ਆ।
ਤੇ ਅੱਗੇ ਆ ਗਿਆ ਆਹ ਕਿਹੜਾ ਮਾਡਲ ਆ?
ਇਹ ਵੀ ਚੌਵੀ ਹੈ।
ਇਹ ਚੌਵੀ ਮਾਡਲ ਹੈ।
ਹਾਂ, ਇਹ ਵੀ ਛੇਵੇਂ ਮਹੀਨੇ ਦਾ ਇਹ ਨਿਕਲਿਆ।
ਅੱਛਾ, ਇਹ ਵੀ ਚੌਵੀ ਹੈ।
ਹਾਂ, ਇਹ ਤਾਂ ਕ- ਕੱਦੂ ਕਰਦੇ ਸੀ ਪਰਸੋਂ ਉੱਥੇ, ਫਿਰ ਤਾਂ ਕਰਕੇ ਹੁਣ ਲਿਬੜ ਲਿਬੜੇ ਖੜਾ।
ਕੱਪੜਾ ਕੁੱਪੜਾ ਨਹੀਂ ਵੱਜਿਆ। ਅੱਛਾ, ਹਾਂ ਠੀਕ ਆ।
ਇਹ ਅੰਦਰ ਲਾਤਾ, ਫਿਰ ਦੋਨੇ ਫਿਰ ਲਿਬੜ ਜਾਂਦੇ ਨੇ।
ਤੇ ਇੰਜਨ ਗੇਅਰ ਤਾਂ ਜਮਾ ਓਕੇ ਆ ਨਾ?
ਓਕੇ ਓਕੇ, ਫੁੱਲ ਗਾਰੰਟੀ ਹੈ ਜਮਾ।
ਕੱਦੂ ਕੁੱਦੂ ਕਰਕੇ ਜਮਾ ਜੋ ਕੇ ਦੇਖਿਆ ਤੈਂ।
ਹਾਂ ਹਾਂ, ਇਹਦੇ ਚ- ਟਾਇਰ ਵੀ ਚਾਰੇ ਨਾਲ ਦੇ ਆ, ਸੋਲਾਂ ਵਾਲੇ ਟਾਇਰਾਂ ਵਾਲਾ, ਥ੍ਰੀ ਸਪੀਡ ਆ ਗਿਆ ਇਹ।
ਇਹਦੇ ਵੀ ਟਾਇਰ ਨਵੇਂ ਆ ਹਨਾ? ਇਹ ਸੋਲਾਂ ਟਾਇਰਾਂ ਵਾਲਾ ਹੈ, ਥ੍ਰੀ ਸਪੀਡ ਆ ਗਿਆ।
ਹਾਂ ਹਾਂ,
ਆ ਦੇਖ ਲਓ ਭਰਾ ਮੇਰੇ, ਸਾਈਡ ਗੇਅਰ ਆ। ਉਵੇਂ ਜ਼ਿਕਰ ਨਾ ਦੇਖੋ, ਏਜੰਸੀ ਕੰਨੀਆਂ ਜਿਹੜੀਆਂ ਲੱਗੀਆਂ ਹੁੰਦੀਆਂ ਮੋਹਰਾਂ ਜੀਆਂ, ਸਾਰਾ ਕੁਝ ਲੱਗਿਆ ਪਿਆ ਉਵੇਂ ਜ਼ਿਕਰ। ਤੇ ਮਗਰਾੜਾ ਮਗਰੂੜਾ ਕੰਨੀਆਂ ਦੇਖ ਲਓ, ਕਿਸੇ ਪਾਸੇ ਟਰੈਕਟਰ ਦੇ ਝਰੀਟ ਵੀ ਨਹੀਂ ਲੱਗੀ ਯਾਰ। ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਇਹਦੇ ਵੀ ਨਾਲ ਮਿਲੂਗਾ। ਤੇ ਸਰ ਡਿਸਟ੍ਰੀਬਿਊਟਰ ਵਗੈਰਾ ਉਹਦੇ ਵੀ ਲੱਗਿਆ, ਇਹਦੇ ਵੀ ਲੱਗਿਆ। ਕੋਈ ਟਰੈਕਟਰ ਦੇ ਵਿੱਚ ਮੰਨ ਕੇ ਚੱਲ ਕਮੀ ਪੇਸ਼ੀ ਹੈ ਹੀ ਨਹੀਂ। ਪੂਰਾ ਸੋਹਣਾ ਟਰੈਕਟਰ ਹੈ, ਬੈਂਪਰ ਬੂੰਪਰ ਲੱਗੇ ਪਏ ਆ। ਤੇ ਇੰਜਣ ਦੇਖੋ ਜਹਾਜ਼ ਜਿੱਡਾ ਇਹਦਾ ਵੀ ਪੂਰਾ ਹੈ।
ਇਹ ਦੋ ਸੌ ਘੰਟੇ ਚੱਲਿਆ, ਦੋ ਸੌ ਘੰਟੇ।
ਇਹ ਦੋ ਸੌ ਘੰਟੇ ਚੱਲਿਆ ਕੁੱਲ?
ਹਾਂ ਹਾਂ,
ਅੱਛਾ ਯਾਰ, ਦੋ ਸੌ ਘੰਟੇ ਹੀ ਚੱਲਿਆ ਭਰਾ ਮੇਰੇ। ਆ ਦੇਖੋ ਉਵੇਂ ਜੇਕਰ ਆ ਮੋਹਰਾ ਮੂਰਾ ਦੇਖੋ, ਇਧਰ ਆ ਲੱਗ ਰਹੀ ਹੈ ਇਹਦੇ। ਪੂਰੇ ਘੈਂਟ ਟਰੈਕਟਰ ਲਿਆਉਂਦਾ ਗੁਰਪ੍ਰੀਤ। ਕਿੱਥੋਂ ਲਿਆਂਦੇ ਭਾਲ ਕੇ ਇਹ ਨਵੇਂ ਯਾਰ?
ਇਹ ਸਰਸੇ ਤੋਂ ਆਏ ਆ ਬਸ।
ਅੱਛਾ, ਹਰਿਆਣਾ ਨੰਬਰ ਹੀ ਹੈ ਇਹ।
ਹਾਂ, ਮੇਰੇ ਕੋਲ ਏਜੰਸੀ ਤੋਂ। ਹਾਂ, ਇਹ ਵੀ ਹਰਿਆਣਾ, ਇਹ ਵੀ ਪਹਿਲੀ ਪਾਰਟੀ ਦਾ ਹੀ ਹੈ।
ਇਹ ਇਹ ਵੀ ਚੌਵੀ, ਉਹ ਵੀ ਚੌਵੀ ਹੈ।
ਹਾਂ, ਇੱਕੋ ਹੀ ਪਿੰਡ ਦੇ ਨਿਕਲੇ ਨਾਲੇ ਦੋਵੇਂ।
ਅੱਛਾ, ਆਹ ਦੇਖੋ ਜੀ, ਟਿੱਕਰ ਚ ਟੁੱਕਰ ਉਵੇਂ ਜ਼ਿਕਰ ਲੱਗ ਰਹੇ ਨੇ ਸਾਰੇ ਏਜੰਸੀ ਵਾਲੇ ਹਨਾ।
ਹਾਂ,
ਤੇ ਡੰਡਾ, ਫੱਟੀ, ਛਤਰੀ ਸਾਰਾ ਕੁਝ ਇਹਦੇ ਵੀ ਨਾਲ ਹੈ।
ਸਭ ਕੁਛ ਨਾਲ, ਸਭ ਕੁਛ ਨਾਲ ਆ, ਹਾਂ, ਇਹ ਥ੍ਰੀ ਸਪੀਡ ਵਾਲਾ ਗੱਲ ਕਰ, ਥ੍ਰੀ ਸਪੀਡ ਵਾਲਾ ਸੋਲਾਂ ਟਾਇਰਾਂ ਵਾਲਾ ਇਹ।
ਚੌਵੀ ਹੈ। ਅੱਛਾ, ਥ੍ਰੀ ਸਪੀਡ ਵਾਲਾ ਇਹ, ਹਾਂ ਸੋਲਾਂ ਹੀ ਟਾਇਰਾਂ ਵਾਲਾ ਹੈ।
ਹਾਂ, ਉਹ ਲੋ ਸਪੀਡ ਵਾਲਾ। ਹਾਂ, ਉਹ ਚੌਦਾਂ ਵਾਲੇ ਚ।
ਤੇ ਉਹ ਚੌਦਾਂ ਵਾਲੇ ਚ ਹੈ? ਹਾਂ, ਉਹ ਚੌਦਾਂ ਵਾਲੇ ਚ ਹੈ।
ਹੂੰ
ਟਰੈਕਟਰ ਦੋਨੇ ਸਿਕੰਦਰ ਆ, ਪੂਰੇ ਘੈਂਟ ਟਰੈਕਟਰ ਆ ਯਾਰ ਹਨਾ।
ਹਾਂ, ਇਹ ਉਹ ਨਵਾਂ ਹੈਗਾ ਮੰਨ ਵੀ ਅੱਠ ਲੱਖ ਦਾ, ਇਹ ਸਾਢੇ ਅੱਠ ਲੱਖ ਦਾ।
ਹੂੰ ਇਹ ਸਾਢੇ ਅੱਠ ਲੱਖ ਦਾ।
ਹਾਂ ਹਾਂ,
ਠੀਕ ਆ, ਪੰਜਾਹ ਹਜ਼ਾਰ ਦਾ ਫਰਕ ਹੈ। ਤੇ ਇਹਦੀ ਡਿਮਾਂਡ ਮੁੜ ਗਈ ਆ
ਇਹ ਦੇ ਦਿਆਂਗੇ ਛੇ ਲੱਖ ਸੱਠ ਹਜ਼ਾਰ ਦਾ।
ਛੇ ਲੱਖ ਸੱਠ ਹਜ਼ਾਰ ਦਾ।
ਹਾਂ, ਮੌਕੇ ਤੇ ਲੈਸ ਕਰਦੇ ਹਾਂ, ਕੋਈ ਵੀਡੀਓ ਦੇਖ ਕੇ ਆਉਂਦਾ।
ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂ, ਜੇ ਕੋਈ ਵੀਡੀਓ ਦੇਖ ਕੇ ਆਉਂਦਾ ਹੋਰ ਲੈਸ ਕਰਦੇ ਹਾਂ।
ਹਾਂ, ਤੇ ਇੰਜਨ ਗੇਅਰ ਕੰਨੀ ਜਮਾ ਕੋਈ ਦੋਨੇ।
ਫੁੱਲ ਇਹਦੀ ਤਾਂ ਫੁੱਲ ਗਾਰੰਟੀ ਹੈ।
ਹਾਂ
ਉਹ ਆਪਾਂ ਤੈਨੂੰ ਕਹੀਏ ਬਾਹਿਆ ਨਹੀਂ ਉਹਦੀ, ਆਪਾਂ ਜਿਹੜਾ ਆਪਣੇ ਹਾਂ ਹਾਂ ਆਪਦੀ ਤਸੱਲੀ ਕਰ, ਆਪਦੀ ਤਸੱਲੀ ਕਰ ਲੈ।
ਹਾਂ, ਉਹ ਬਾਹ ਕੇ ਅਗਲਾ ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਾਵੇ ਯਾਰ ਹਨਾ।
ਹਾਂ
ਠੀਕ ਆ, ਤੇ ਇਹ 'ਚ ਵੀ ਪੁਰਾਣਾ ਕੱਟਿਆ ਜਾਊਗਾ,
ਹਾਂ ਹਾਂ, ਲੋਨ ਹੋ ਜੂ, ਪੁਰਾਣਾ ਟਰੈਕਟਰ ਵੀ ਕੱਟਿਆ ਜੂ।
ਲੋਨ ਵੀ ਹੋ ਜਾਊਗਾ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ ਨਾ।
ਹਾਂ ਹਾਂ ਹਾਂ, ਨੰਬਰ ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਤੇ ਆਪਣਾ ਨੰਬਰ ਬੋਲ ਦੇ। ਹੂੰ ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ ਆਹ ਬਾਈ ਦਾ ਨੰਬਰ ਆ ਭਰਾ ਮੇਰੇ।
ਹਾਂ ਹਾਂ, ਜਿਹੜਾ ਤਲਵੰਡੀ ਸਾਬੋ।
ਤੇ ਲੋਕੇਸ਼ਨ ਕਿੱਥੇ ਆਵੇ? ਠੀਕ ਆ, ਹੋਰ ਕੀ ਆ ਸੀ?
ਹਾਂ, ਇਹ ਜਿਹੜਾ ਚੌਵੀ ਮਾਡਲ ਹੈ, ਲੋ ਸਪੀਡ ਵਾਲਾ, ਇਹਦੇ ਤੇ ਲਾਉਣਾ ਹੈ, ਪੈਸੇ ਆਪਾਂ ਕਲੀਅਰ ਕਰਕੇ ਦੇਵਾਂਗੇ ਅਗਲੇ ਨੂੰ।
ਹਾਂ ਹਾਂ,
ਜੇ ਉਵੇਂ ਏਕਰ ਲੈ ਜਾਣਾ ਲਾਉਣ ਤੇ ਉਵੇਂ ਏਕਰ ਲੈ ਜਾਣਾ।
ਠੀਕ ਹੈ, ਜਿਵੇਂ ਮਰਜ਼ੀ ਅਗਲਾ ਕਰ ਲੇ।
ਹਾਂ, ਕਲੀਅਰ, ਹਾਂ, ਜਿਵੇਂ ਮਰਜ਼ੀ ਕਰ ਲੈਣਾ।
ਠੀਕ, ਹੂੰ ਠੀਕ ਹੈ।
ਜੇ ਕਲੀਅਰ ਕਰਕੇ ਲੈ ਲੈਣਾ ਤਾਂ ਕਲੀਅਰ ਕਰਕੇ ਦੇਵਾਂਗੇ। ਹਾਂ
ਤੇ ਉਹਦਾ ਸਲੈਂਸਰ ਬਦਲਿਆ ਹੋਇਆ ਕਿ ਆਈ ਹੈ?
ਹਾਂ, ਇਹ- ਇਹਦੇ ਸਲੈਂਸਰ ਹੀ ਆਉਂਦਾ ਇਹਨਾਂ ਦੇ।
ਅੱਛਾ,
ਹਾਂ, ਇਹਦੇ ਕਿਸੇ ਨੇ ਬਦਲ ਬਦਲ ਦਿੱਤਾ, ਉਹ ਆਪਣੇ ਕੋਲ ਲਿਆਂਦਾ ਪਿਆ ਉਸੇ ਨਾਲ ਦਾ ਹੀ।
ਹਾਂ, ਮੈਂ ਕਿਹਾ ਉਹਦੇ ਵਿੱਚ ਸਿੱਧੀ ਪੈਪ ਜੀ ਹੈ।
ਇਹ ਇਸੇ ਸਲੈਂਸਰ 'ਚ ਹੀ ਆ ਗਏ ਇਹ।
ਠੀਕ ਹੈ, ਇਹਦੇ ਕਿਸੇ ਨੂੰ ਬਦਲਿਆ ਉਹ ਵੀ ਦੇ ਦਾਂਗੇ ਨਾਲ।
ਹਾਂ, ਇਹ ਬਦਲਤਾ, ਉਹ ਪਿਆ ਲਿਆਂਦਾ ਨਵਾਂ ਇਹਦਾ, ਇਹਦੇ ਨਾਲ। ਹਾਂ, ਉਵੇਂ ਲਾ ਦੇ। ਹਾਂ, ਨਵਾਂ ਲਾ ਕੇ ਦੇਵਾਂਗੇ ਉਹਦੇ ਨਾਲ ਦਾ ਲਾ।
ਠੀਕ ਹੈ, ਦੋਨੇ ਹੀ ਦੇ ਦਾਂਗੇ ਯਾਰ, ਕੀ ਗੱਲ ਹੈ ਅਗਲੇ ਨੂੰ ਹਨਾ।
ਹਾਂ, ਦੋਨੇ ਦੇ ਦੇ, ਦੋਨੇ ਦੇ ਦੇ, ਕੋਈ ਗੱਲ ਨਹੀਂ, ਭਾਈ ਕਰਾ ਕੀ ਕਰਾਉਣਾ।
ਹਾਂ, ਵੀ ਦੋਨੇ ਲੈ ਜਾ ਭਾਈ। ਠੀਕ ਹੈ, ਤੇ ਮੰਨ ਕੇ ਚੱਲ ਤਲਵੰਡੀ ਸਾਬੋ ਆਵੇ ਅਗਲਾ ਜਾਂ ਫੋਨ ਲਾ ਲੇ।
ਹਾਂ, ਤਲਵੰਡੀ ਸਾਹਿਬ, ਜ਼ਿਲ੍ਹਾ ਬਠਿੰਡਾ। ਹਾਂ, ਫੋਨ ਲਾ ਕੇ ਆਵੇ।
ਹਾਂ, ਬਾਕੀ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਲਿਓ, ਜਦੋਂ ਮਰਜ਼ੀ ਘੰਟੀ ਮਾਰ ਦਿਓ, ਤੁਹਾਡੇ ਕੋਲੇ ਬਾਈ ਹਾਜ਼ਰ ਹੋਊਗਾ।
ਹਾਂ, ਫੋਨ ਲਾ ਕੇ ਆਵੇ,
ਦੋ ਹਾਂ ਠੀਕ ਹੈ, ਜਿੰਨਾ ਲੋਨ ਆਖੋਗੇ ਬਾਈ ਕਹਿੰਦਾ ਉਨਾ ਹੀ ਲੋਨ ਕਰਾ ਦਾਂਗੇ।
ਲੋਨ ਫੁੱਲ ਕਰਾ ਦਿਆਂਗੇ ਜਮਾ ਫੁੱਲ ਤੋਂ ਫੁੱਲ। ਹਾਂ ਹਾਂ ਹਾਂ, ਮਾੜੇ ਮੋਟੇ ਫਾਈਲ ਖਰਚਾ ਲਾ ਲਾ ਵੀਹ ਹਜ਼ਾਰ, ਪੰਜਾਹ ਲਾ ਲਾ ਬਸ।
ਤੇ ਮਾੜੇ ਮੋਟੇ ਦੇਣੇ ਪੈਣਗੇ ਫਾਈਲ ਖਰਚਾ, ਮੰਨ ਕੇ ਚੱਲ ਪੰਜਾਹ ਕੁ ਹਜ਼ਾਰ ਤਾਂ ਲੱਗ ਹੀ ਜਾਂਦਾ ਹੈ ਹਨਾ।
ਹਾਂ ਹਾਂ, ਕਿਉਂ ਇਹ ਚੌਵੀ ਮਾਡਲ ਟਰੈਕਟਰ ਮੇਰੇ ਖਿਆਲੇ ਤੇ ਤਾਂ ਲਾਉਣ ਹੋ ਸਾਢੇ ਛੇ ਛੇ ਹੋ ਜਾਊਗਾ।
ਹਾਂ, ਠੀਕ ਆ।
ਹਾਂ,
ਤੇ ਓਕੇ ਭਰਾ, ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਤੁਹਾਡੇ ਵਾਸਤੇ ਨਵੇਂ ਨਵੇਂ ਟਰੈਕਟਰ ਲੈ ਕੇ ਆਉਂਦੇ ਰਹਿੰਦੇ ਆ, ਤੇ ਦੱਬ ਕੇ ਵੀਰ ਬਣ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ। ਓਕੇ ਜੀ, ਧੰਨਵਾਦ।